ਅੱਜ ਦੀ ਕਹਾਣੀ ਜੋ ਹੁਕਮ, ਲੇਖਿਕਾ ਸੁਖ ਜੀ। ਵੇ ਉੱਠ ਖੜ੍ਹ ਹੁਣ, ਛੱਡ ਦੇ ਮੇਰੀਆਂ ਲੱਤਾਂ, ਕਿ ਐਵੇਂ ਬਿਠਾਈ ਰੱਖੇਂਗਾ ਸਾਰਾ ਦਿਨ? ਬੰਤੀ ਨੇ ਆਪਣੇ ਪੁੱਤਰ ਨੂੰ ਕਿਹਾ, ਜੋ ਕਿ ਅੜੀ ਕਰੀ ਬੈਠਾ ਸੀ ਕਿ ਬਾਪੂ ਨੂੰ ਮਨਾਵੇ ਕਿ ਉਸਨੇ ਆਈਲੈਟਸ ਕਰਕੇ ਬਾਹਰਲੇ ਮੁਲਕ ਜਾਣਾ ਹੈ। ਪਰ ਬੰਤੀ ਆਪਣੇ ਇੱਕੋ ਇੱਕ ਪੁੱਤਰ ਨੂੰ ਭੇਜਣ ਲਈ ਰਾਜ਼ੀ ਨਹੀਂ ਸੀ ਤੇ ਨਾ ਹੀ ਆਪਣੇ ਏਜੀ ਨਾਲ ਗੱਲ ਕਰਨਾ ਚਾਹੁੰਦੀ ਸੀ। ਜਦ ਤੱਕ ਮਾਤਾ ਤੁਸੀਂ ਕੋਈ ਢੁਕਵਾਂ ਜਵਾਬ ਨਹੀਂ ਦਿੰਦੇ, ਮੈਂ ਤਾਂ ਨਹੀਂ ਛੱਡਦਾ ਤੇ ਨਾ ਹੀ ਕੋਈ ਕੰਮ ਕਰਨ ਦੇਵਾਂ, ਸੁੱਖੀ ਬੋਲਦਾ ਹੈ। ਦੇਖ, ਇਹ ਗੱਲਾਂ ਚੰਗੀਆਂ ਨਹੀਂ, ਪਰ ਤੂੰ ਜਾਣਦਾ ਕਿ ਘਰ ਵੀ ਕੰਮ ਬਥੇਰੇ ਨੇ। ਇੱਥੇ ਹੀ ਕੋਈ ਕੋਰਸ ਕਰ ਲੈ, ਨਾਲੇ ਸਾਡੇ ਕੋਲ ਰਹੇਂਗਾ ਤੇ ਨਾਲੇ ਕੰਮ ਕਰੀ ਜਾਵੇਂਗਾ। ਉੱਥੇ ਜਾ ਕੇ ਕਿਹੜੀ ਤੇਰੀ ਮਾਂ ਬੈਠੀ ਐ ਰੋਟੀ ਪਕਾ ਕੇ ਖਵਾਉਣ ਨੂੰ? ਇਹ ਦੱਸ ਪਹਿਲਾਂ ਮੈਨੂੰ ਤੂੰ। ਮਾਤਾ, ਤੂੰ ਖਾਣ ਦੀ ਚਿੰਤਾ ਨਾ ਕਰ, ਉੱਥੇ ਖਾਣਾ ਪੀਣਾ ਤਾਂ ਇੱਥੇ ਨਾਲੋਂ ਸੌਖਾ ਹੀ ਐ। ਚੁੱਪਚਾਪ ਆਰਡਰ ਕਰਿਆ ਤੇ ਚੁੱਕ ਲਿਆ, ਚਾਹੇ ਉੱਥੇ ਬੈਠ ਕੇ ਖਾਓ, ਚਾਹੇ ਪੈਕ ਕਰਵਾ ਕੇ ਘਰ ਲੈ ਜਾਓ। ਆਪਣੀ ਮਾਤਾ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਹੋਏ ਸੁੱਖੀ ਆਖਣ ਲੱਗਿਆ। ਆਹੋ ਆਹੋ, ਮੈਂ ਸਭ ਜਾਣਦੀ ਆਂ, ਬਾਹਰ ਦੇ ਖਾਣੇ ਦਾਣੇ, ਪਤਾ ਨਹੀਂ ਕੀ ਕੱਖ ਕੰਡਾ ਪਾ ਕੇ ਉਹ ਸੁੱਕੀ ਬ੍ਰੈਡ ਜਿਹੀ ਖਾਈ ਜਾਣਗੇ। ਸੁੱਖੀ ਦੇ ਹੱਥ ਆਪਣੀਆਂ ਲੱਤਾਂ ਤੋਂ ਪਾਸੇ ਕਰਕੇ ਉੱਠ ਕੇ ਰਸੋਈ 'ਚ ਜਾਂਦੇ ਹੋਏ ਆਖਦੀ ਹੈ। ਸੁੱਖੀ ਵੀ ਉੱਠ ਕੇ ਪਿੱਛੇ ਪਿੱਛੇ ਚਲਾ ਜਾਂਦਾ ਹੈ। ਜਦ ਮਾਂ ਚਾਹ ਬਣਾਉਣ ਲਈ ਚਾਹ ਵਾਲਾ ਪਤੀਲਾ ਚੁੱਕਦੀ ਹੈ ਤਾਂ ਸੁੱਖੀ ਫੜ ਲੈਂਦਾ ਹੈ ਤੇ ਆਖਦਾ ਹੈ, ਚੱਲ ਛੱਡ ਮਾਤਾ, ਅੱਜ ਕੰਮ ਵਾਲਾ ਤੇਰਾ ਵਹਿਮ ਵੀ ਕੱਢ ਹੀ ਦੇਣਾ ਮੈਂ। ਲਿਆ ਮੈਂ ਬਣਾਉਂਦਾ ਚਾਹ ਤੇ ਤੂੰ ਜਾ ਕੇ ਧੁੱਪ ਸੇਕ ਲੈ। ਆਪਣੀ ਪੇਸ਼ ਨਾ ਚੱਲਦੀ ਦੇਖ ਬੰਤੀ ਮੰਜੇ ਨੂੰ ਖਿੱਚ ਕੇ ਧੁੱਪ 'ਚ ਕਰਕੇ ਬੈਠ ਗਈ ਤੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਸੋਚਾਂ 'ਚ ਡੁੱਬ ਜਾਂਦੀ ਹੈ। ਜਦ ਤੱਕ ਸੁੱਖੀ ਚਾਹ ਦੇ ਗਲਾਸ ਲੈ ਕੇ ਆ ਜਾਂਦਾ ਹੈ ਤਾਂ ਕਿਤੇ ਜਾ ਕੇ ਬੰਤੀ ਦਾ ਧਿਆਨ ਟੁੱਟਦਾ ਹੈ। ਕੀ ਗੱਲ ਮਾਤਾ, ਕਿੱਥੇ ਪਹੁੰਚ ਗਈ ਸੀ? ਵੇ ਕਿਧਰੇ ਨਹੀਂ ਸੀ, ਇੱਥੇ ਹੀ ਸੀ। ਮੈਂ ਮੈਂ ਤਾਂ ਕਿਤੇ ਨਹੀਂ ਗਈ, ਪਰ ਖਿਆਲ ਖੰਭ ਲਾ ਕੇ ਉੱਡ ਗਏ, ਪਰਾਏ ਦੇਸ਼ ਚੱਲ ਗਏ ਸੀ। ਚਾਹ ਦੀ ਪਹਿਲੀ ਘੁੱਟ ਭਰਦੇ ਹੋਏ ਬੰਤੀ ਬੋਲੀ, ਇਹੋ ਜਿਹਾ ਕੀ ਹੋਇਆ ਮਾਤਾ, ਜੋ ਤੂੰ ਇੰਜ ਬੋਲ ਰਹੀ ਏਂ? ਸੁੱਖੀ ਨੇ ਰੁਕ-ਰੁਕ ਕੇ ਕਿਹਾ। ਮੇਰੇ ਜਿਹੜਾ ਤਾਇਆ ਜੀ ਸ਼ਹਿਰ ਰਹਿੰਦੇ ਨੇ, ਉਹਨਾਂ ਦਾ ਸਭ ਤੋਂ ਵੱਡਾ ਪੁੱਤਰ ਅਵਤਾਰ ਗਿਆ ਸੀ ਬਾਹਰਲੇ ਮੁਲਕ।
ਕਿਹੜੇ, ਜਿਹੜੇ ਨਾਨਕੇ ਪਿੰਡ ਦੇ ਘਰ ਨੂੰ ਘਰ ਸਾਹਮਣੇ ਐ, ਉਹ? ਆਹੋ, ਉਹੀ। ਉਹ ਵੀ ਤੇਰੀ ਤਰ੍ਹਾਂ ਜਿੱਦ ਕਰਕੇ ਗਿਆ ਸੀ। ਜਿਵੇਂ ਕਿਵੇਂ ਕਰਕੇ ਉਹਨੇ ਆਪਣੇ ਨਾਲ ਈ ਭਾਬੀ ਦਾ ਵੀ ਵੀਜ਼ਾ ਲਗਵਾ ਲਿਆ ਸੀ ਤੇ ਬਾਹਰ ਚਲਾ ਗਿਆ। ਪਰ। ਬੰਤੀ ਦੇ ਚਿਹਰੇ ਉੱਤੇ ਉੱਭਰ ਰਹੇ ਚਿੰਤਾ, ਨਮੋਸ਼ੀ ਤੇ ਉਦਾਸੀ ਦੇ ਚਿੰਨ੍ਹ ਵੇਖ ਕੇ ਸੁੱਖੀ ਨੇ ਫਿਰ ਕਿਹਾ, ਪਰ ਕੀ ਮਾਤਾ, ਪੂਰੀ ਗੱਲ ਤਾਂ ਦੱਸ। ਜਦ ਅਵਤਾਰ ਵੀਰ ਨੂੰ ਗਏ ਨੂੰ ਦੋ ਕੁ ਸਾਲ ਹੋਏ ਸੀ, ਹੌਲੀ-ਹੌਲੀ ਉੱਥੇ ਦੀ ਭਾਸ਼ਾ ਵੀ ਸਿੱਖ ਗਿਆ ਸੀ ਤੇ ਭਾਬੀ ਨਾਲ ਹੁੰਦੀ ਹੋਣ ਕਰਕੇ ਪਿੱਛੇ ਉਸਨੂੰ ਆਪਣੇ ਖਾਣ-ਪੀਣ ਦੀ ਚਿੰਤਾ ਨਹੀਂ ਹੁੰਦੀ ਸੀ। ਪਰ ਉਸਦੇ ਨਾਲ ਕੰਮ ਕਰਦੇ ਗੋਰੇ ਉਸਨੂੰ ਪਸੰਦ ਨਹੀਂ ਸੀ ਕਰਦੇ। ਇੱਕ ਤਾਂ ਵੀਰ ਸਰਦਾਰ ਸੀ, ਸਭ ਤੋਂ ਅਲੱਗ ਨਜ਼ਰ ਆਉਂਦਾ ਸੀ ਖੜ੍ਹਾ ਉਹ। ਦੂਜਾ ਉਹ ਆਪਣੇ ਸੁਭਾਅ ਪੱਖੋਂ ਕਿਸੇ ਤੋਂ ਕੁਝ ਅਖਵਾਉਂਦਾ ਨਹੀਂ ਸੀ। ਇਮਾਨਦਾਰ ਵੀ ਪੂਰਾ ਸੀ, ਕਦੇ ਕਿਸੇ ਨਾਲ ਧੋਖਾ ਨਹੀਂ ਸੀ ਕਰਦਾ, ਪਰ ਕਿਸੇ ਨਾਲ ਹੁੰਦਾ ਧੱਕਾ ਵੀ ਉਹ ਜਰਦਾ ਨਹੀਂ ਸੀ। ਬੱਸ, ਉਹਦੀਆਂ ਇਹੀ ਚੰਗਿਆਈਆਂ ਉਸਨੂੰ ਲੈ ਕੇ ਬੈਠ ਗਈਆਂ। ਇੰਨਾ ਕਹਿੰਦੀ ਹੋਈ ਬੰਤੀ ਚੁੱਪ ਕਰ ਗਈ ਤੇ ਆਪਣੀ ਅੱਖ 'ਚੋਂ ਆ ਰਹੇ ਹੰਝੂ ਪੂੰਝਣ ਲੱਗੀ। ਫਿਰ ਕੀ ਹੋਇਆ ਮਾਤਾ? ਵਿੱਚ ਤੂੰ ਚੁੱਪ ਨਾ ਕਰ ਜਾਇਆ ਕਰ, ਬੱਸ ਮੈਨੂੰ ਪੂਰੀ ਬਾਤ ਸੁਣਾਈ ਜਾ। ਸੁੱਖੀ ਦੇ ਅੰਦਰ ਉਤਸੁਕਤਾ ਵੱਧਦੀ ਜਾ ਰਹੀ ਸੀ। ਫਿਰ ਕੀ ਹੋਣਾ ਸੀ, ਉਹ ਗੋਰੇ ਅਵਤਾਰ ਵੀਰੇ ਦੇ ਲੱਗਣ ਲੱਗ ਪਏ ਤੇ ਇੱਕ ਦਿਨ ਜਿਸ ਦਿਨ ਤਨਖਾਹ ਮਿਲਣੀ ਸੀ, ਵੀਰ ਆਪਣੇ ਪੈਸੇ ਲੈ ਕੇ ਘਰ ਨੂੰ ਵਾਪਸ ਆ ਰਿਹਾ ਸੀ ਤੇ ਵੀਰੇ ਦਾ ਘਰ ਕੰਮ ਵਾਲੀ ਥਾਂ ਤੋਂ ਥੋੜ੍ਹਾ ਦੂਰ ਸੀ। ਰਸਤੇ ਵਿੱਚ ਉਹਨਾਂ ਗੋਰਿਆਂ ਨੇ ਵੀਰ ਨੂੰ ਘੇਰ ਲਿਆ। ਉਹਨਾਂ ਨੇ ਨਕਾਬ ਪਾ ਰੱਖੇ ਸੀ। ਵੀਰ ਲੜਾਕੂ ਤਾਂ ਸ਼ੁਰੂ ਤੋਂ ਹੀ ਸੀ। ਉਹਨਾਂ ਚਾਰ-ਪੰਜ ਜਣਿਆਂ ਤੋਂ ਵੀ ਸੰਭਾਲ ਨਹੀਂ ਹੋਇਆ। ਵੀਰੇ ਨੇ ਵੀ ਪੂਰਾ ਡਟ ਕੇ ਮੁਕਾਬਲਾ ਕੀਤਾ। ਹੱਥੋਂ-ਪਾਈ ਹੁੰਦੇ ਇੱਕ ਜਣੇ ਦਾ ਨਕਾਬ ਉਤਰ ਗਿਆ ਤੇ ਵੀਰ ਨੇ ਉਹ ਪਛਾਣ ਲਿਆ ਤੇ ਇਹ ਤਾਂ ਉਹਦੇ ਨਾਲ ਦਾ ਕੰਮ ਕਰਨ ਵਾਲਾ ਸੈਮ ਹੀ ਸੀ। ਇੰਨੇ ਵਿੱਚ ਉਹ ਚਾਰੋਂ ਹੋਰ ਜ਼ਿਆਦਾ ਵੀ ਡਰ ਗਏ ਕਿ ਅਵਤਾਰ ਨੇ ਉਹਨਾਂ ਨੂੰ ਪਹਿਚਾਣ ਲਿਆ ਤੇ ਉਹਨਾਂ ਡਰਦਿਆਂ ਨੇ ਵੀਰੇ ਨੂੰ ਉੱਥੇ ਹੀ ਚਾਕੂਆਂ ਨਾਲ ਪਰੋਣਤਾ। ਜਦ ਵੀਰੇ ਨੂੰ ਹਸਪਤਾਲ ਲੈ ਕੇ ਗਏ, ਉਸ ਦੇ ਥੋੜ੍ਹੇ-ਥੋੜ੍ਹੇ ਸਾਹ ਚੱਲ ਰਹੇ ਸੀ, ਪਰ ਖੂਨ ਇੰਨਾ ਜ਼ਿਆਦਾ ਵਹਿ ਗਿਆ ਸੀ ਕਿ ਵੀਰ ਬਚ ਨਾ ਸਕਿਆ। ਭਾਬੀ ਦੱਸਦੀ ਹੁੰਦੀ ਸੀ ਕਿ ਵੀਰੇ ਦੇ ਪੂਰੇ ਸਰੀਰ 'ਤੇ ਕੁੱਲ ਮਿਲਾ ਕੇ ਛੱਤੀ ਵਾਰ ਕੀਤੇ ਗਏ ਸੀ। ਬੰਤੀ ਨੇ ਆਪਣੀ ਗੱਲ ਖ਼ਤਮ ਕੀਤੀ ਤੇ ਆਪਣੀਆਂ ਅੱਖਾਂ ਸਾਫ਼ ਕਰ ਚਾਹ ਦੀ ਘੁੱਟ ਭਰਨ ਲੱਗੀ, ਪਰ ਚਾਹ ਠੰਡੀ ਹੋ ਗਈ ਸੀ। ਲੈ, ਐ ਤੇ ਠੰਡੀ ਹੋ ਗਈ ਐ, ਮੈਂ ਨਹੀਂ ਪੀਣੀ। ਬੰਤੀ। ਲਿਆ ਬੇਬੇ, ਮੈਂ ਗਰਮ ਕਰਕੇ ਦਿੰਨਾਂ।
ਚਾਹ ਗਰਮ ਕਰਕੇ ਲਿਆ ਕੇ ਆਪਣੀ ਬੇਬੇ ਨੂੰ ਦਿੰਦਾ ਹੋਇਆ ਸੁੱਖੀ ਬੋਲਿਆ, ਵੈਸੇ ਮਾਤਾ, ਅਵਤਾਰ ਮਾਮਾ ਕੰਮ ਕੀ ਕਰਦਾ ਸੀ ਬਾਹਰਲੇ ਮੁਲਕ ਦੇ ਵਿੱਚ? ਸੁਣਿਆ ਕਿਸੇ ਹੋਟਲ ਤੇ ਲੱਗਿਆ ਹੋਇਆ ਸੀ। ਜਦ ਭਾਬੀ ਵੀਰੇ ਦੇ ਫੁੱਲ ਲੈ ਕੇ ਆਈ ਸੀ ਤੇ ਆਪਣੀ ਧੀ ਨੂੰ ਨਾਲ ਲੈ ਕੇ ਆਈ ਸੀ ਤਾਂ ਵੀਰੇ ਦੀਆਂ ਬਹੁਤ ਸਾਰੀਆਂ ਫੋਟੋਆਂ ਦਿਖਾਉਂਦੀ ਰੋਣ ਲੱਗ ਜਾਂਦੀ ਸੀ ਤੇ ਦੱਸਦੀ ਹੁੰਦੀ ਸੀ, ਲੈ ਜੇ ਪੜ੍ਹ ਲਿਖ ਕੇ ਹੋਟਲਾਂ ਤੇ ਭਾਂਡੇ ਹੀ ਮਾਂਜਣੇ ਨੇ, ਫਿਰ ਮੈਂ ਆਪਣੀ ਮਾਂ ਨਾਲ ਨਹੀਂ ਭਾਂਡੇ ਮਾਂਜ ਮਾਂਜਿਆ ਕਰ ਲਿਆ ਮਾਂਜ ਲਿਆ ਕਰੂੰ, ਲੋਕਾਂ ਦੇ ਜੂਠੇ ਭਾਂਡੇ ਜ਼ਰੂਰ ਮਾਂਜੂ। ਇੰਨਾ ਆਖ ਸੁੱਖੀ ਤੇ ਉਸਦੀ ਮਾਂ ਹੱਸਣ ਲੱਗ ਪਈ ਤੇ ਬੰਤੀ ਬੋਲੀ, ਲੈ ਸੱਚ ਮੈਂ ਤਾਂ ਦੱਸਣਾ ਹੀ ਭੁੱਲ ਗਈ, ਫਰਿੱਜ ਦੇ ਉੱਪਰ ਇੱਕ ਕਿਤਾਬ ਰੱਖੀ ਐ, ਨਾਲੇ ਫਾਰਮ ਨੇ। ਤੇਰਾ ਬਾਪੂ ਕਹਿੰਦਾ ਸੀ ਪਟਵਾਰੀ ਦੀ ਭਰਤੀ ਖੁੱਲ੍ਹੀ ਐ, ਤਿਆਰੀ ਕਰ ਲਵੇ, ਨਾਲੇ ਫਾਰਮ ਭਰ ਲਵੇ। ਆਪਣੇ ਪਿੰਡ ਵਾਲਾ ਮੰਗਲ ਪਟਵਾਰੀ ਐ ਜਿਹੜਾ, ਉਹਨੇ ਕਿਹਾ। ਇੰਨਾ ਸੁਣ ਕੇ ਹੁਣ ਸੁੱਖੀ ਨੇ ਬੰਤੀ ਅੱਗੇ ਹੱਥ ਬੰਨ੍ਹੇ ਤੇ ਕਿਹਾ, ਜੋ ਹੁਕਮ ਸਰਕਾਰ ਦਾ ਉਹੀ ਹੋਵੇਗਾ, ਤੇ ਉਹ ਦੋਨੇ ਜਣੇ ਹੱਸਣ ਲੱਗ ਜਾਂਦੇ ਨੇ। ਸੁੱਖ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ ਜੀ।